ਆਪਾਂ ਕਹਿੰਦੇ ਨੌਜਵਾਨ ਬਾਹਰ ਚੱਲਿਆ ਹੈਗਾ, ਨੌਜਵਾਨ ਬੇਰੁਜ਼ਗਾਰ ਆ, ਨੌਜਵਾਨ ਨਸ਼ੇ 'ਚ ਗ੍ਰਸਤ ਹੋ ਗਿਆ, ਨੌਜਵਾਨ ਮਰੇ ਹੋਏ ਦਿਖਾਉਂਦੇ ਹੈਗੇ। ਇੱਦਾਂ ਦੇ ਨੌਜਵਾਨ ਵੀ ਹੈਗੇ ਆ। ਪੰਦਰਾਂ ਸੌ ਸਕੁਅਰ ਫੁੱਟ ਤਾਂ ਹਰੇਕ ਕੋਲ ਹੀ ਹੁੰਦਾ ਘਰੇ, ਛੱਤ ਨਹੀਂ ਵਿਹੜਾ ਤਾਂ ਜ਼ਰੂਰ ਹੋਊਗਾ। ਛੱਤ ਦੇ ਉੱਤੇ ਵੀ ਸਬਜ਼ੀਆਂ ਰੱਖ ਲਓ, ਥੱਲੇ ਵੀ ਰੱਖ ਲਓ। ਚਾਰ ਕੁ ਮਹੀਨਿਆਂ 'ਚ ਮੁੰਡਾ ਸਾਢੇ ਸੱਤ ਲੱਖ ਰੁਪਏ ਦਾ ਕੰਮ ਕਰ ਦਿੰਦਾ ਹੈਗਾ, ਤੇ ਆਪਾਂ ਕਿਉਂ ਨਹੀਂ ਕਰ ਸਕਦੇ? ਇਹਦੀ ਪਹੁੰਚ ਵੀ ਸਾਰੀ ਵੀਹ ਕਿਲੋਮੀਟਰ ਤੱਕ ਹੀ ਹੈ ਤੇ ਬਹੁਤ ਮਿਹਨਤੀ ਹੈ। ਮਿਹਨਤ ਖਰੀਦਣੀ ਨਹੀਂ ਪੈਂਦੀ ਕਿਤੋਂ, ਇਹਦੀ ਕੋਈ ਗੋਲੀ ਨਹੀਂ ਆਉਂਦੀ, ਇਹਦਾ ਕੋਈ ਟੀਕਾ ਨਹੀਂ ਆਉਂਦਾ ਹੈਗਾ, ਇਹਨੂੰ ਕਾਪੀ ਨਹੀਂ ਕੀਤਾ ਜਾ ਸਕਦਾ, ਇਹਨੂੰ ਚੋਰੀ ਨਹੀਂ ਕੀਤਾ ਜਾ ਸਕਦਾ, ਇਹਨੂੰ ਕਮਾਇਆ ਜਾ ਸਕਦਾ। ਤੇ ਇਹਦੀ ਤਿਆਰੀ ਅੰਦਰੋਂ ਕਰਨੀ ਪੈਂਦੀ ਹੈ, ਇਹਦੀ ਤਿਆਰੀ ਵਿਚਾਰਾਂ ਨਾਲ ਹੁੰਦੀ ਹੈ। ਸ਼ਾਇਦ ਤੁਹਾਨੂੰ ਇਹਦੇ ਵਿਚਾਰਾਂ ਦੇ ਨਾਲ ਥੋੜ੍ਹਾ ਜਿਹਾ ਹੌਸਲਾ ਮਿਲ ਗਿਆ ਹੋਊਗਾ ਵੀ ਮੇਰੇ ਕੋਲੇ ਸੱਤ ਲੱਖ ਦਾ ਕਰਜ਼ਾ ਮੈਂ ਲਾਹੁਣਾ ਹੈ, ਮੈਂ ਫਾਹਾ ਨਹੀਂ ਲੈਣਾ ਹੈਗਾ, ਮੈਂ ਟਹਿ 'ਚ ਛਾਲ ਨਹੀਂ ਮਾਰਨੀ ਹੈਗੀ। ਹੱਲ ਕੋਈ ਉਵੇਂ ਨਹੀਂ ਹੁੰਦਾ, ਜਿਹੜਾ ਹੱਲ ਤੁਹਾਡੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਹੋ ਜਾਣਾ, ਉਹਦੇ ਨਾਲ ਉਹਦੇ ਬੱਚੇ ਵੀ ਸੌਖੇ ਰਹਿਣੇ ਹੈਗੇ ਆ। ਤਾਂ ਇੱਕ ਹੋਰ ਤੁਹਾਨੂੰ ਇਸ ਤਰ੍ਹਾਂ ਦਾ ਕਿਸਾਨ ਮਿਲਾ ਰਿਹਾ।
ਉਹਨਾਂ ਦੇ ਵਿੱਚ ਉਹਨਾਂ ਨੇ ਉੱਥੇ ਪਾਰਟਿਸਿਪੇਟ ਕੀਤਾ। ਬਹੁਤ ਸਾਰੀ ਨੌਲੇਜ ਦਾ ਭੰਡਾਰ ਨੇ ਉਹ ਵੀ। ਸਾਨੂੰ ਖੁਸ਼ੀ ਹੈ ਕਿ ਅੱਜ ਇਸ ਮੇਲੇ ਦਾ ਹਿੱਸਾ ਬਣੇ ਨੇ। ਸੋ welcome ਕਰਾਂਗਾ ਜੀ ਮੈਂ ਸਰਦਾਰ ਗੁਰਜੀਤ ਸਿੰਘ ਜੀ ਮਾਨ ਸਾਹਿਬ।
ਹਾਂ, ਚੱਲਦੀ ਹੈ।
ਚੱਲਦਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਮੇਰਾ ਨਾਮ ਹੈਗਾ ਗੁਰਪ੍ਰੀਤ ਸਿੰਘ, ਪਿੰਡ ਹੈਗਾ ਜੀ ਮੇਰਾ ਦੇਸੂ ਯੋਧਾ। ਤੇ ਆਪਣਾ ਸ਼ੁਰੂ ਤੋਂ ਉਹੀ ਰੀਤੀ ਰਿਵਾਜ ਸੀਗਾ ਕਿ ਕਣਕ Jhona, ਕਣਕ Jhona, ਨਾਲ ਅਸੀਂ ਥੋੜ੍ਹੀ ਥੋੜ੍ਹੀ ਸਬਜ਼ੀ ਲਾ ਲੈਂਦੇ ਸੀਗੇ। ਤੇ ਹੌਲੀ ਹੌਲੀ ਮੇਰੀ ਰੁਚੀ ਪਈ, ਦੋ ਹਜ਼ਾਰ ਸਤਾਰਾਂ ਤੋਂ ਮੈਂ ਆਪਣੇ ਘਰੇ ਪ੍ਰੋ ਟਰੇ 'ਚ ਬੱਲਾਂ ਤਿਆਰ ਕੀਤੀਆਂ ਆਪਦੇ ਵਾਸਤੇ ਆਪਦੇ ਵਾਸਤੇ ਤਿਆਰ ਕੀਤੀਆਂ। ਕੋਈ ਕਿਸਾਨ ਖੇਤ ਤੋਂ ਸਬਜ਼ੀ ਲੈਣ ਆ ਜਾਂਦਾ ਸੀਗਾ ਤੇ ਉਹ ਇੱਕ ਦੋ ਬੱਲਾਂ ਲੈ ਜਾਂਦਾ ਸੀਗਾ। ਤਾਂ ਹੌਲੀ ਹੌਲੀ ਕੰਮ ਚੱਲਦਾ ਚੱਲਦਾ ਹੀ ਅਗਲੇ ਸਾਲ ਮੈਂ ਬੱਲਾਂ ਵਧਾ ਲਈਆਂ ਤੇ ਮੰਨ ਲਓ ਪੰਜ ਹਜ਼ਾਰ ਤੋਂ ਦਸ ਹਜ਼ਾਰ ਕਰਦੇ ਕਰਦੇ ਐਤਕੀ ਪਿਛਲੇ ਸਾਲ ਮੈਂ ਆਪਦੀਆਂ ਘਰੋਂ ਮਕਾਨ ਦੇ ਪੰਦਰਾਂ ਸੌ ਸਕੁਅਰ ਫੁੱਟ ਉੱਤੋਂ ਡੇਢ ਲੱਖ ਬੱਲ ਤਿਆਰ ਕਰਕੇ ਡੱਬਵਾਲੀ ਤੋਂ ਮਲੋਟ ਰੋਡ ਤੇ ਆਪਦੀ ਸਟਾਲ ਲਾ ਕੇ ਉੱਥੋਂ ਬੱਲਾਂ ਸੇਲ ਕੀਤੀਆਂ ਜੀ। ਤੇ ਬੱਲਾਂ ਆਪਣੇ ਕੋਲੇ ਕੱਦੂ, ਤੋਰੀ, ਪੇਠਾ, ਕਰੇਲਾ, ਮਿਰਚ, ਸ਼ਿਮਲਾ ਮਿਰਚ, ਟਮਾਟਰ, ਸਾਰੀਆਂ ਹਾਈਬ੍ਰਿਡ ਬੱਲਾਂ ਹੁੰਦੀਆਂ ਜੀ।
ਕਾਹਦੀਆਂ ਕਾਹਦੀਆਂ ਬੱਲਾਂ ਸੀ ਦੱਸ ਦਿਓ।
ਤੇ ਮੈਨੂੰ ਕਿਤੇ ਵੀ ਕੋਈ ਮਸ਼ਹੂਰੀ ਕਰਨ ਦੀ ਲੋੜ ਨਹੀਂ ਕਿ ਇੱਕ ਕਿਸਾਨ ਭਰਾ ਲੈ ਗਿਆ ਤਾਂ ਉਹਦਾ ਆਂਢ ਗੁਆਂਢ ਪੁੱਛਦਾ, ਭਾਈ ਬੱਲਾਂ ਕਿੱਥੋਂ ਲੈ ਕੇ ਆਏ ਹੋ? ਤਾਂ ਹੁਣ ਮੇਰੇ ਨਾਲ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਪਰਿਵਾਰ ਜੁੜਿਆ ਹੋਇਆ ਆਸੇ-ਪਾਸੇ ਪਿੰਡਾਂ ਵਾਲਾ ਕਿ ਜਿਹੜਾ ਮੈਥੋਂ ਆ ਕੇ ਬੱਲਾਂ ਲੈ ਕੇ ਜਾਂਦਾ ਜੀ। ਤਾਂ ਬਸ ਮੈਂ ਮੰਨ ਲਓ ਬਾਰਾਂ ਗਿਆਰ੍ਹਵੇਂ ਮਹੀਨੇ ਤੋਂ ਲੈ ਕੇ ਤੀਜੇ ਮਹੀਨੇ ਤੱਕ ਹੀ ਮਿਹਨਤ ਕਰਦਾ। ਹੁਣ ਤੁਸੀਂ ਦੇਖ ਲਓ ਜੀ, ਡੇਢ ਲੱਖ ਬੱਲ ਮੈਂ ਸੱਤ ਰੁਪਈਏ ਵੇਚੀ ਹੈ ਤੇ ਕਿੰਨੀ ਇਨਕਮ ਹੋ ਗਈ। ਉਨੀ ਇਨਕਮ ਮੈਨੂੰ ਬਾਰਾਂ ਕਿੱਲਿਆਂ ਦੀ Kheti ਚੋਂ ਨਹੀਂ ਬਚਦੀ ਜਿੰਨੀ ਮੈਂ ਚਾਰ ਪੰਜ ਮਹੀਨਿਆਂ ਵਿੱਚ ਦੀ ਇਹ ਬੱਲਾਂ ਤੋਂ ਆਪਦੀ ਮਿਹਨਤ ਕਰਕੇ ਕਮਾ ਲੈਂਦਾ ਜੀ। ਪਰ ਇੱਕ ਗੱਲ ਹੈਗੀ ਆ ਜੀ, ਜਿਹੜੀ ਆਪਾਂ ਮੰਨ ਲਓ ਕੋਈ ਸਾਈਡ ਬਿਜ਼ਨਸ ਕਰਦੇ ਆ, ਉਹਦੇ ਨਾਲ ਪਰਿਵਾਰ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਇਹ ਸਹਿਯੋਗ ਵੀ ਮੇਰੀ ਸਿਸਟਰ ਸੀਗੀ, ਉਹ ਹੁਣ ਮੰਨ ਲਓ ਕੈਨੇਡਾ ਚਲੀ ਗਈ। ਹੁਣ ਮੇਰੀ ਵਾਈਫ, ਮੇਰੀ ਮਦਰ, ਮੇਰਾ ਬੇਟਾ ਛੋਟਾ ਜਿਹਾ ਹਜੇ ਤੱਕ ਅੱਠ ਕੁ ਸਾਲ ਦਾ, ਪਰ ਜਦੇ ਅਸੀਂ ਟਰੇਆਂ ਭਰੀਏ ਉਹ ਵੀ ਸਾਡੇ ਨਾਲ ਜੀ ਟਰੇਆਂ ਭਰਾਉਂਦਾ। ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਕੋਈ ਵੀ ਕੰਮ ਕਰ ਲਓ, ਪਰ ਕੰਮ ਕਰਨ ਤੋਂ ਪਹਿਲਾਂ ਆਪਣੇ ਪਰਿਵਾਰ ਦਾ ਸਹਿਯੋਗ ਆਪਣੇ ਨਾਲ ਜ਼ਰੂਰੀ ਹੈ ਜੀ। ਹੁਣ ਨਾਲ ਨਾਲ ਅਸੀਂ ਨਵੀਂ ਤੋਂ ਨਵਾਂ ਕੋਈ ਬੀਜ ਤਿਆਰ ਕਰ ਰਹੇ ਹਾਂ। ਇਸ ਵਾਰ ਮੈਂ ਕੁਛ ਹਲਦੀ ਦਾ ਟਰਾਇਲ ਲਾ ਕੇ ਦੇਖਿਆ ਤੇ ਹੁਣ ਗਾਂਹ ਨੂੰ ਇਹੀ ਸਕੀਮ ਆ ਕਿ ਹਲਦੀ ਵਧਾ ਕੇ ਕਿ ਆਪਦੀ ਪ੍ਰੋਸੈਸਿੰਗ ਯੂਨਿਟ ਲਾਉਣੀ ਹੈ, ਤੇ ਮੰਨ ਲਓ ਮੁੜ ਕੇ ਇਸ ਪ੍ਰੋਸੈਸਿੰਗ ਯੂਨਿਟ ਲਾ ਕੇ ਆਪਦੇ ਨਾਮ ਬ੍ਰਾਂਡ ਤੋਂ ਹੀ ਉਹਨੂੰ ਵੇਚਿਆ ਕਰਾਂਗੇ। ਧੰਨਵਾਦ ਜੀ।
ਇਹਨਾਂ ਲਈ ਜ਼ਰੂਰ ਤਾੜੀਆਂ ਲਾਓ ਯਾਰ।